ਚੁੱਪ ਕਰਕੇ ਆਉਣ ਸਾਰ ਬਾਈ ਨੂੰ ਕਹਿ ਦਿਓ ਕਦੇ ਸੱਤੇ ਬਾਈ ਹੈਪੀ ਬਰਥਡੇ, ਅੱਜ ਬਾਈ ਦਾ ਹੈਗਾ ਜਨਮ ਦਿਨ, ਤੇ ਬਸ ਕੇਕ ਲਿਆਉਂਗੇ ਆਉਂਦੇ ਹੋਏ। ਯਾਰ ਤੁਸੀਂ ਮੁੜਦੇ ਨਹੀਂ ਟਰੈਕਟਰ ਲੈਣ ਕਹਿੰਦੇ ਹੋ, ਜਿੱਥੇ ਆ ਗਿਆ ਲਾਸਟ ਤੇ ਉੱਥੇ ਮੈਨੂੰ ਫੋਨ ਲਾ ਦਿਓ, ਬਸ ਹੋਰ ਤੁਹਾਡਾ ਫਾਇਦਾ ਮੈਂ ਕਰਾ ਦੂੰ।
ਮੋੜਦੇ ਆਪਾਂ ਉੱਦਾਂ ਵੀ ਨਹੀਂ ਮੋੜਦੇ ਪੱਟੀ। ਬਸ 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 ਬਿਲਕੁਲ।
ਠੀਕ ਆ। ਬਾਈ ਮਾਡਲ।
ਬਾਈ ਮਾਡਲ ਸੱਤ ਸੌ ਘੰਟਾ ਚੱਲਿਆ ਹੈ, ਪੀ ਬੀ ਤੇਰਾਂ ਨੰਬਰ ਆ, ਪਹਿਲੇ ਹੀ ਮਾਲਕਾਂ ਦਾ ਟਰੈਕਟਰ ਆ।
ਅੱਛਾ, ਹੂੰ, ਤੇ ਹੁਣ ਇਹ ਟਰੈਕਟਰ ਦੇਣਾ ਕਿੰਨੇ ਦਾ ਹੈ ਜਾਂ ਮੈਂ ਲਾਸਟ ਕਿੰਨੇ ਦਾ ਦੇਣਾ?
ਦੇਣਾ ਜੇ ਲਾਸਟ ਜੇ ਲਾ ਕੇ ਚੱਲੋ ਸੱਤ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਦਸ ਹਜ਼ਾਰ ਨਹੀਂ, ਦਸ ਹਜ਼ਾਰ ਤੋਂ ਉੱਪਰਲੇ ਚੱਕਦੇ ਰਹਿ ਗਏ ਮਗਰ ਸੱਤ ਸੱਤ ਦੇ ਵਿੱਚੋਂ ਕਿੰਨਾ ਮਾਣ ਤਾਣ ਹੋਊ?
ਬਸ ਸੱਤ ਦਾ ਦੇ ਦਾਂਗੇ, ਬਸ ਸੱਤ ਦਾ ਦੇ ਦਾਂਗੇ, ਆ ਕੇ ਕਰ ਦਾਂਗੇ ਬਾਈ।
ਨਾ ਮਾਰ, ਸੱਤ ਦੇ ਵਿੱਚੋਂ ਮਾਣ ਤਾਣ, ਬਰਥਡੇ ਆ ਤੁਹਾਡਾ, ਮੋੜਨਾ ਨਹੀਂ।
ਨਹੀਂ ਸੱਤ ਦਾ ਦੇ ਦਾਂਗੇ, ਕਰ ਦਾਂਗੇ ਆਪਾਂ, ਕਰ ਦਾਂਗੇ। ਹੋਰ ਦੱਸ, ਦਸ ਹੋਰ ਘੱਟ ਦੇ ਦੇ, ਹੋਰ ਦੱਸ।
ਕਿੰਨਾ ਕਿੰਨਾ ਕਰੇਗਾ? ਛੇ ਲੱਖ ਤੇ ਨੱਬੇ ਹਜ਼ਾਰ ਰਹਿ ਗਿਆ, ਯਾਨੀ ਕਿ ਇਕੱਲਾ ਨੱਬੇ ਹਜ਼ਾਰ ਚੱਕ ਲਿਓ, ਟਰੈਕਟਰ ਲੈ ਜਾਓ।
ਨੱਬੇ ਰਹਿ ਗਏ,
ਗੱਲ ਇਹੀ ਆ।
ਲੈ ਜਾਓ। ਬਿਲਕੁਲ ਬਿਲਕੁਲ, ਪੂਰਾ ਸੋਹਣਾ ਟਰੈਕਟਰ ਆ, ਹਾਂਜੀ ਹਾਂਜੀ, ਸਾਰਾ ਓਰੀਜਨਲ ਆ।
ਕੰਡੀਸ਼ਨ ਤਾਂ ਘੈਂਟ ਹੈ ਨਾ, ਓਰੀਜਨਲ ਹੀ ਆ ਸਾਰਾ। ਕਿੰਨਾ? ਅੱਛਾ
ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ ਆ, ਨੰਬਰ ਐਚ ਆਰ ਆ।
ਬਾਈ, ਕੰਡੀਸ਼ਨ ਦਾ ਇਹ ਇਹ ਸਾਰਾ ਓਰੀਜਨਲ ਹੀ ਹੈ ਕੰਡੀਸ਼ਨ ਦਾ।
ਹਾਂ ਨਾਲ ਦੇ ਟਾਇਰ ਆ, ਸੋਹਣਾ ਟਰੈਕਟਰ, ਸਾਰਾ ਓਰੀਜਨਲ ਆ ਬਾਈ।
ਚੱਲ ਚਲਾਵੇ ਦਾ ਕਿੰਨਾ ਕੁ ਘੈਂਟ ਆ?
ਪੂਰਾ ਚੰਗਾ ਟਰੈਕਟਰ ਆ ਜੀ, ਪੂਰਾ ਚੰਗਾ।
ਓਕੇ।
ਇਹ ਜਾਣੀ ਕਿ ਮੈਨੂੰ ਅਠਾਰਾਂ ਉੱਨੀ ਚ ਪੰਜਾਬ ਚ ਆ ਗਿਆ, ਤਾਂ ਹੀ ਬਚਿਆ ਹੋਇਆ ਸੋਹਣਾ ਟਰੈਕਟਰ ਪੂਰਾ।
ਅੱਛਾ, ਕੀ ਕੀ ਮਤਲਬ ਡਿਮਾਂਡ ਰੱਖਤੀ?
ਹਾਂਜੀ, ਇਹਦੀ ਪੰਜ ਪਚਾਸੀ ਕਹਿੰਦੇ ਆ ਭੱਟੀ ਸਾਹਿਬ, ਪੰਜ ਲੱਖ ਸੱਤਰ ਹਜ਼ਾਰ ਦਾ ਛੱਡ ਦਾਂਗੇ,
ਛੱਡੋਗੇ ਕਿੰਨੇ ਦਾ? ਪੂਰਿਆਂ ਦਾ ਹੋ ਜੂ ਸਾਢੇ ਪੰਜ ਦਾ?
ਸਾਢੇ ਪੰਜ ਦਾ। ਚਾਰੇ ਟਾਇਰ ਨਾਲ ਦੇ ਆ ਜੇ।
ਅੱਛਾ, ਚਾਰੇ ਟਾਇਰ ਨਾਲ ਦੇ ਨੇ, ਗਿਆਰਾਂ ਸੌ ਘੰਟਾ ਚੱਲਿਆ, ਚੁਰੰਜਾ ਜ਼ੀਰੋ ਪੰਜ ਹੈ।
ਹਾਂਜੀ ਹਾਂ, ਸਾਰਾ ਟਰੈਕਟਰ ਓਰੀਜਨਲ ਆ, ਮੈਂ ਦਿਖਾ ਦਿੱਤਾ ਹੈ, ਸੋਹਣਾ ਟਰੈਕਟਰ ਬਾਈ।
ਅੱਛਾ, ਚੱਲ ਚੱਲਿਆ ਕਿੰਨੇ ਦਾ?
ਹਾਂਜੀ, ਪੰਜ ਪੰਜ ਸੌ ਚਾਲੀ ਚੱਕਰ ਵਾਲਾ, ਤੇਲ ਬ੍ਰੇਕਾਂ ਵਾਲਾ।
ਸੇਜਰੀ ਹੈ ਇਹ।
ਹਾਂਜੀ, ਛੇ ਝੀਰੀ ਵਾਲਾ ਜੀ, ਦੋ ਪਚਾਸੀ ਦਾ ਦੇ ਦਾਂਗੇ ਜੀ।
ਹੋਰ ਕਰ ਮਾਨਤਾਨ ਥੋੜਾ ਜਿਹਾ ਹੈਂ।
ਹੋਰ ਕਰ ਦਾਂਗੇ ਮਾੜਾ ਮੋਟਾ, ਕੋਈ ਗੱਲ ਨਹੀਂ ਬਾਈ, ਕਰ ਦਾਂਗੇ। ਅੱਸੀ ਅੱਸੀ ਦਾ ਦੇ ਦਾਂਗੇ, ਹੋਰ ਦੱਸ।
ਜੇ ਕਿਸੇ ਸੱਜਣ ਨੇ ਆਉਣ ਨਾ, ਦੋ ਲੱਖ ਅੱਸੀ ਹਜ਼ਾਰ।
ਹਾਂਜੀ,
ਜੇ ਕਿਸੇ ਸੱਜਣ ਨੇ ਕਹਤਾ ਸੱਤੇ ਬਈ ਹੈਪੀ ਬਰਥਡੇ, ਫੇਰ ਕਿੰਨੇ ਦਾ ਬਣ
ਫਿਰ ਜਿੰਨੇ ਦਾ ਮਰਜ਼ੀ ਲੈ ਜਾਣਾ, ਫਿਰ ਕੋਈ ਗੱਲ ਨਹੀਂ ਹੈਗੀ ਬਾਈ, ਫਿਰ ਕੋਈ ਗੱਲ ਨਹੀਂ, ਫਿਰ ਜਿੰਨੇ ਦਾ ਕੇਕ ਬਦਲੇ ਟਰੈਕਟਰ ਦੇ ਦਾਂਗੇ ਬਾਈ।
ਹੈਂ? ਫਿਰ ਕੇਕ ਕੇਕ ਦੇ ਬਦਲੇ ਟਰੈਕਟਰ ਹੈ।
ਨਾ ਫਿਰ ਨਹੀਂ ਕਮਾਵਾਂਗੇ ਬਾਈ ਇੱਕ ਚੋਂ, ਤਾਂ ਵੀ ਕੋਈ ਗੱਲ ਨਹੀਂ, ਲੱਗਿਆ ਚ ਦੇ ਦਾਂਗੇ।
ਅੱਛਾ ਜੀ, ਲੱਗਿਆਂ 'ਚ ਦੇ ਦਾਂਗੇ ਫਿਰ ਤਾਂ।
ਮਾੜੀ ਮੋਟੀ ਟੱਚਿੰਗ ਹੈਗੀ ਆ ਬਾਈ ਪਹਿਲਾਂ, ਤੈਨੂੰ ਪਤਾ ਆਪਾਂ ਦੱਸ ਦਿੰਦੇ ਆ ਭੱਟੀ ਸਾਹਿਬ, ਕਿਉਂਕਿ ਬੰ- ਹਾਂਜੀ ਵੀਰੇ, ਬੰਦੇ ਨੇ ਆਉਣਾ, ਲਾ ਲਾ ਕੋਈ ਬਠਿੰਡੇ ਤੋਂ ਆਉਂਦਾ, ਉਹਦਾ ਦੋ ਹਜ਼ਾਰ ਪੱਚੀ ਸੌ ਦਾ ਤੇਲ ਫੁੱਕ ਜਾਣਾ ਬਾਈ, ਹਜ਼ਾਰ ਪੰਦਰਾਂ ਸੌ ਊਂ ਬੰਦੇ ਦਾ ਖਰਚਾ ਹੋ ਜਾਂਦਾ, ਜਿਹੜਾ ਟਾਈਮ ਆ ਉਹਦੀ ਕੋਈ ਮੁੱਲ ਹੀ ਨਹੀਂ ਹਨਾ, ਜਿਹੜਾ ਖਰਾਬ ਹੋ ਫਿਰ ਅਗਲਾ ਜਾਂਦਾ ਸਾਨੂੰ ਗਾਲਾਂ ਕੱਢਦਾ ਜਾਊ, ਕੀ ਫਾਇਦਾ ਬਾਈ, ਇੰਨੀ ਦੂਰੋਂ ਆਊਗਾ।
ਹੈਗੀ ਆ ਮੈਨੂੰ। ਨਹੀਂ ਨਹੀਂ, ਇਹ ਇਹ ਦੱਸਾਂ, ਇਹ- ਇਹ ਤੁਹਾਡੇ 'ਚ ਇਹ ਵਧੀਆ ਗੱਲ ਆ ਬਈ ਜਿਹੜਾ ਤੁਸੀਂ ਦੱਸਦੇ ਹੋ ਹਨਾ। ਹਾਂ ਹੂੰ ਬਿਲਕੁਲ, ਹਾਂ ਸਹੀ ਗੱਲ ਆ ਮਹਾਰਾਜ।
ਆਪਣਾ ਉਹ ਕੰਮ ਨਹੀਂ ਹੈਗਾ, ਆਪਾਂ ਪਹਿਲਾਂ ਹੀ ਦੱਸ ਦੇਣਾ। ਬਾਕੀ ਜੇ ਕੋਈ ਹੋਰ ਕਸਟਮਰ ਸਾਨੂੰ ਫੋਨ ਕਰਕੇ ਪੁੱਛ ਲੈਂਦਾ, ਫਿਰ ਅਸੀਂ ਜਮੇ ਹੀ ਦੱਸ ਦਿੰਦੇ ਆ ਵੀ ਆਹ ਚੀਜ਼ ਹੋਈ ਹੋਈ ਆ ਵੀਰੇ, ਇੰਨੇ ਟਾਇਰ ਨੇ ਸਾਰੇ।
ਹਾਂ, ਕੁਝ ਲਾਲ ਤੇ ਕੁਝ ਨੀਲੇ ਤੇ ਕੁਝ ਹਰੇ ਟਰੈਕਟਰ ਨੇ, ਦਿੱਤੂ ਪ੍ਰਜੱਟਾਂ ਵਿੱਚ ਖੜੇ ਬਿਲਕੁਲ ਖਰੇ ਟਰੈਕਟਰ ਨੇ। ਮਿੱਤਰੋ, ਆ ਜਿੰਨੇ ਵੀ ਟਰੈਕਟਰ ਤੁਸੀਂ ਵੇਖ ਰਹੇ ਹੋ ਨਾ, ਉਹ ਖੜਾ ਚੁਰੰਜਾ ਜ਼ੀਰੋ ਪੰਜ, ਬਿਲਕੁਲ ਹੀ ਗਿਣਤੀ ਦੇ ਘੰਟੇ ਚੱਲਿਆ ਹੋਇਆ। ਛੱਤੀ ਤੀਹ ਜਿਹੜਾ ਤੁਸੀਂ ਬਾਹਲਾ ਲੱਭਦੇ ਹੋ, ਸਪੈਸ਼ਲ ਐਡੀਸ਼ਨ ਖੜਾ, ਆਹ ਤਰਵੰਜਾ ਦਸ ਖੜਾ। ਆਹ ਤਾਂ ਅੱਜ ਨਾ ਬਾਈ ਸੱਤਾ ਕਹਿੰਦਾ ਯਾਰ ਭੱਟੀ ਇਹ ਜਿਹਾ ਰੇਟ ਇਹਦਾ ਦੇ ਦਾਂਗੇ, ਕਹਿੰਦਾ ਇਹ ਟਰੈਕਟਰ ਜਿਹੜਾ ਵੀ ਸੱਜਣ ਆ ਗਿਆ ਉਹਨੂੰ ਯਾਰ ਮੋੜਨਾ ਹੀ ਨਹੀਂ। ਟਰੈਕਟਰ ਕਹਿੰਦਾ ਬਾਹਲੀ ਗਾਰੰਟੀ ਵਾਲਾ, ਕਹਿੰਦਾ ਪਰ ਇੱਕ ਗੱਲ ਇਹ ਵੀ ਆ ਵੀ ਇਹ ਟਰੈਕਟਰ ਤਾਂ ਕਰਕੇ ਦੇਣਾ ਜਿਹੜਾ ਸੱਜਣ ਲੈ ਕੇ ਜਾਊ ਨਾ, ਉਹਦੇ ਰਿਸ਼ਤੇਦਾਰ ਵੀ ਕਹਿੰਦਾ ਆਪਣੇ ਲਈ ਆਉਣ ਲਈ ਮਜਬੂਰ ਹੋ ਜਾਣਗੇ। ਟਰੈਕਟਰ ਇੰਨਾ ਘੈਂਟ ਆ। ਆਹ ਫੁੱਲ ਗ੍ਰੀਨ ਤਰਵੰਜਾ ਦਸ ਆ, ਇਧਰਲੇ ਪਾਸੇ ਲਾਲ ਰੰਗ ਦਾ ਮੈਂ ਜ਼ਿਕਰ ਕੀਤਾ।
ਅੱਠ ਸੌ ਪਚਵੰਜਾ ਵੀ ਖੜਾ ਹੈ। ਬਾਈ ਸੱਤੇ ਲਵੇ ਪਹੁੰਚਿਆ, ਪਹਿਲਾਂ ਆਪਾਂ ਸਵਾਗਤ ਕਰਦੇ ਹਾਂ, ਬਾਅਦ ਚ ਕੱਲੇ ਕੱਲੇ ਟਰੈਕਟਰ ਦੀ ਡਿਟੇਲ ਜਾਣਾਂਗੇ।
ਹਾਂਜੀ, ਕੀ ਹਾਲ ਹੈ ਭੱਟੀ ਸਾਹਿਬ?
ਸਤਿ ਸ੍ਰੀ ਅਕਾਲ ਵੀਰੇ, ਠੀਕ ਹੋ?
ਵਧੀਆ ਵਧੀਆ, ਕਿਰਪਾ, ਤੁਸੀਂ ਦੱਸੋ।
ਸੀਜ਼ਨ ਤੋਂ ਬਾਅਦ ਆਪਾਂ ਪਹਿਲੀ ਵੀਡੀਓ ਦੁਬਾਰੇ ਕਰਨ ਲੱਗੇ ਹਾਂ,
ਪਹਿਲੀ ਵਾਰ, ਹਾਂਜੀ, ਦੀਵਾਲੀ ਤੋਂ ਬਾਅਦ ਹੁਣ ਕਰੀਏ, ਹਾਂਜੀ ਬਿਲਕੁਲ।
ਹਨਾ? ਹਾਂ, ਦੀਵਾਲੀ ਤੋਂ ਬਾਅਦ ਆਇਆ ਮੈਂ, ਹਨਾ? ਤੇ
ਪੁਰਾਣੇ ਆਪਾਂ ਤਕਰੀਬਨ ਸਾਰੇ ਹੀ ਵੇਚਤੇ ਆ, ਥੋੜੇ ਰਹਿ ਗਏ।
ਇਹ ਸਾਰਾ ਸਟਾਕ ਆਇਆ ਹੋਇਆ ਨਵਾਂ ਟਰੈਕਟਰ ਤਾਂ ਤਰ ਮਹੀਨੇ ਕੁ ਨਹੀਂ, ਟਰੈਕਟਰ ਤਾਂ ਬਾਹਲੇ ਖੜੇ ਨੇ।
ਹਾਂਜੀ ਹਾਂਜੀ,
ਗੱਲ ਕਰ ਰਹੇ ਆ ਵੀ ਵੀਡੀਓ ਬਾਹਲੀ ਲੰਮੀ ਹੋ ਜਾਣੀ ਹੈ, ਜਿੰਨੇ ਕ ਦਿਖਾਏ ਗਏ ਉਨੇ ਕੀ ਦਿਖਾਵਾਂਗੇ, ਦੂਸਰੇ ਬਣਾ ਦਾਂਗੇ ਅਗਲੀ ਵੀਡੀਓ 'ਚ।
ਉਹਨਾਂ ਕੀ ਦਿਖਾਉਂਦੇ। ਬਿਲਕੁਲ ਬਾਈ,
ਟਰੈਕਟਰ ਆਪਾਂ ਇਹਨਾਂ ਚੋਂ ਇੱਕ ਨਹੀਂ ਰੱਖਣਾ, ਜਿਹੜਾ ਵੀ ਸੱਜਣਾ ਗਿਆ ਤਾਂਸ ਦੇ ਪੱਤਿਆਂ ਵਾਂਗੂ ਵੰਡੀ ਚੱਲਣੇ ਆ।
ਬਿਲਕੁਲ। ਕੱਲ ਨੂੰ ਬਰਥਡੇ ਆ ਆਪਣਾ, ਜਿਹੜਾ ਕੱਲ ਨੂੰ ਆ ਗਿਆ ਹੋਰ ਵੀ ਡਿਸਕਾਊਂਟ ਕਰ ਦਾਂਗੇ ਆਪਾਂ।
ਲੈ ਮਿੱਤਰੋ, ਕੱਲ ਨੂੰ ਬਰਥਡੇ ਨਹੀਂ, ਅੱਜ ਵੀਡੀਓ ਸਵੇਰੇ, ਮਤਲਬ ਸਵੇਰੇ ਪਾ ਦੇਣੀ ਆ, ਕੱਲ ਨੂੰ ਬਰਥਡੇ ਆ ਬਸ ਯਾਰ, ਮੋੜਨਾ ਨਹੀਂ।
ਠੀਕ ਹੈ ਜੀ। ਹਾਂ, ਕੱਲ ਨੂੰ ਬਰਥਡੇ ਆ, ਠੀਕ ਹੈ।
ਨਾਲ ਬਸ ਕੇਕ ਲਿਆਇਓ, ਰੁਪਈਆ ਸਿੱਧਾ ਹੀ ਪੰਦਰਾਂ ਹਜ਼ਾਰ ਦਾ ਡਿਸਕਾਊਂਟ ਹੋ ਜੂ, ਚਾਹੇ ਕੇਕ ਜਿੰਨੇ ਵਾਲਾ ਮਰਜ਼ੀ ਲਿਆਇਓ ਬਾਈ, ਠੀਕ ਹੈ ਨਾ?
ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਚੱਕ ਦਾਂਗੇ ਫੱਟੇ।
ਠੀਕ ਹੈ ਨਾ? ਅੱਜ ਮਾਨਤਾ ਨਹੀਂ ਰੱਖਣਾ ਬਾਈ। ਆਈ ਤੋਂ ਸ਼ੁਰੂਆਤ ਕਰਦੇ।
ਇਹ ਦੋ ਹਜ਼ਾਰ ਬਾਈ ਮਾਡਲ ਆ ਬਾਈ, ਬਾਈ ਮਾਡਲ ਆ, ਸੱਤ ਸੌ ਘੰਟਾ ਚੱਲਿਆ ਹੈ, ਪੀ ਬੀ ਤੇਰਾਂ ਨੰਬਰ ਆ, ਪਹਿਲੇ ਹੀ ਮਾਲਕਾਂ ਦਾ ਟਰੈਕਟਰ ਆ।
ਬਾਈ ਮਾਡਲ। ਅੱਛਾ, ਹੂੰ, ਲੈ ਮਿੱਤਰਾ, ਕੰਡੀਸ਼ਨ ਤਾਂ ਓਰੀਜਨਲ ਹੀ ਆ ਬਾਈ, ਹਨਾ?
ਹਾਂਜੀ ਬਾਈ, ਕੰਡੀਸ਼ਨ ਦਾ ਓਰੀਜਨਲ ਆ, ਨਾਲ ਦੇ ਟਾਇਰ ਆ ਪਿਛਲੇ ਵੀ ਬਾਈ ਇਹਦੇ ਪਚਾਸੀ ਨੱਬੇ ਪੈਸੇ ਨਾਲ ਦੇ ਟਾਇਰ ਆ, ਮੁਰਲੇ ਅਸੀਂ ਪਾਤੇ ਬੜੇ, ਮੁਰਲੇ ਵੀ ਨਾਲ ਦੇ ਹੀ।
ਹੂੰ, ਓਕੇ
ਥ੍ਰੀ ਸਪੀਡ ਵਾਲਾ ਟਰੈਕਟਰ ਆ, ਕੈਸ਼ ਦਾ ਟਰੈਕਟਰ ਆ ਬਾਈ।
ਬਾਈ, ਕੈਸ਼ ਦਾ ਟਰੈਕਟਰ, ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ, ਮੈਨੂੰ ਇਹ ਦੱਸੋ ਪਹਿਲਾਂ।
ਹਾਂਜੀ ਬਾਈ, ਲੋਨ ਇਹਦੇ ਤੇ ਹੋ ਜੂ ਛੇ ਲੱਖ ਦਾ ਬਾਈ।
ਛੇ ਲੱਖ ਦਾ ਹੋ ਜੂ ਲੋਨ।
ਹਾਂਜੀ,
ਤੇ ਹੁਣ ਇਹ ਟਰੈਕਟਰ ਦੇਣਾ ਕਿੰਨੇ ਦਾ ਹੈ ਜਾਂ ਮੈਂ ਲਾਸਟ ਕਿੰਨੇ ਦਾ ਦੇਣਾ?
ਦੇਣਾ ਜੇ ਲਾਸਟ ਜੇ ਲਾ ਕੇ ਚੱਲੋ ਸੱਤ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਦਸ ਹਜ਼ਾਰ ਨਹੀਂ, ਦਸ ਹਜ਼ਾਰ ਤੋਂ ਉੱਪਰਲੇ ਚੱਕਦੇ ਰਹਿ ਗਏ ਮਗਰ ਸੱਤ ਸੱਤ ਦੇ ਵਿੱਚੋਂ ਕਿੰਨਾ ਮਾਨਤਾਨ ਹੋਊ?
ਬਸ ਸੱਤ ਦਾ ਦੇ ਦਾਂਗੇ, ਬਸ ਸੱਤ ਦਾ ਦੇ ਦਾਂਗੇ, ਆ ਕੇ ਕਰ ਦਾਂਗੇ ਬਾਈ।
ਨਾ ਮਾਰ, ਸੱਤ ਦੇ ਵਿੱਚੋਂ ਮਾਨਤਾਨ ਬਰਥਡੇ ਆ ਤੁਹਾਡਾ, ਮੋੜਨਾ ਨਹੀਂ।
ਨਹੀਂ, ਸੱਤ ਦਾ ਦੇ ਦਾਂਗੇ, ਕਰ ਦਾਂਗੇ ਆਪਾਂ, ਕਰ ਦਾਂਗੇ। ਹੋਰ ਦਾ ਦਸ ਹੋਰ ਘੱਟ ਦੇ ਦੇ, ਹੋਰ ਨੱਬੇ ਰਹਿ ਗਏ,
ਕਿੰਨਾ ਕਿੰਨਾ ਕਰੇਗਾ? ਛੇ ਲੱਖ ਤੇ ਨੱਬੇ ਹਜ਼ਾਰ ਰਹਿ ਗਿਆ, ਯਾਨੀ ਕਿ ਇਕੱਲਾ ਨੱਬੇ ਹਜ਼ਾਰ ਚੱਕ ਲਿਓ, ਟਰੈਕਟਰ ਲੈ ਜਾਓ, ਗੱਲ ਇਹੀ ਆ।
ਲੈ ਜਾਓ। ਬਿਲਕੁਲ ਬਿਲਕੁਲ ਲੈ।
ਓਕੇ, ਤੇ ਬਾਈ ਜਿਹੜਾ ਆ ਖੜਾ ਪੰਜ ਸੌ ਪਝੱਤਰ
ਇਹ ਦੋ ਹਜ਼ਾਰ ਬਾਰਾਂ ਮਾਡਲ ਆ, ਇਹ ਵੀ ਫਸਟ ਓਨਰ ਆ, ਪਟਿਆਲਾ ਨੰਬਰ ਆ ਜੀ, ਕੈਸ਼ ਦਾ ਟਰੈਕਟਰ ਹੈ, ਕਲੀਅਰ ਆ।
ਬਾਰਾਂ, ਅੱਛਾ, ਕੰਡੀਸ਼ਨ ਤਾਂ ਘੈਂਟ ਹੈ ਨਾ, ਓਰੀਜਨਲ ਹੀ ਸਾਰਾ।
ਹਾਂਜੀ, ਪੂਰਾ ਸੋਹਣਾ ਟਰੈਕਟਰ ਆ। ਹਾਂਜੀ ਹਾਂਜੀ, ਸਾਰਾ ਓਰੀਜਨਲ ਆ।
ਕਿੰਨਾ? ਅੱਛਾ,
ਟਾਇਰ ਹੋਣਗੇ ਮੁਰਲੇ ਜਮੇ ਹੀ ਨਵੇਂ ਆ, ਪਿਛਲੇ ਵੀ ਪਚਾਸੀ ਕੁ ਪੈਸੇ ਆ।
ਹੂੰ, ਬਣੂ ਕਿੰਨੇ ਦਾ ਇਹ ਟਰੈਕਟਰ?
ਟਰੈਕਟਰ ਚੰਗਾ ਪੂਰਾ। ਇਹ ਤਿੰਨ ਪਚਾਸੀ ਕਹਿੰਦਾ, ਤਿੰਨ ਸੱਤਰ ਦਾ ਦੇ ਦਾਂਗੇ ਬਾਈ।
ਡਬਲ ਕਲੱਚ ਚ ਇਹ
ਹਾਂ, ਡਬਲ ਕਲੱਚ ਆ।
ਤਿੰਨ ਲੱਖ ਪਚਾਸੀ ਹਜ਼ਾਰ ਦਾ, ਮਾਨਤਾਨ ਹੋਊਗਾ ਇਹਦੇ ਵਿੱਚੋਂ?
ਹਾਂਜੀ, ਹੋ ਜਾਊਗਾ, ਹੋ ਜਾਊਗਾ ਬਾਈ, ਪਚੱਤਰ ਦਾ ਦੇ ਦਾਂਗੇ।
ਓਕੇ, ਇਹਦੇ ਪਰ ਲੋਨ ਤਾਂ ਹੋਣਾ ਨਹੀਂ ਹਨਾ, ਕਰਵਾ ਦੋਗੇ?
ਇਹਦੇ ਤੇ ਹੋ ਜਾਊਗਾ, ਕਰਵਾ ਦਾਂਗੇ, ਕਰਵਾ।
ਹੋ ਜਾਊਗਾ। ਕਿੰਨੇ ਕੁ ਦਾ ਹੋ ਜਾਊਗਾ?
ਇਹਦੇ ਤੇ ਹੋ ਜਾਊਗਾ ਦੋ ਲੱਖ ਦਾ।
ਦੋ ਲੱਖ ਦਾ ਲੋਨ ਰਹਿ ਗਿਆ, ਪਿੱਛੇ ਰਹਿ ਗਿਆ ਇੱਕ ਲੱਖ ਤੇ ਪਚਾਸੀ ਹਜ਼ਾਰ, ਉਹਦੇ ਵਿੱਚੋਂ ਮਾਨਤਾਨ ਵੀ ਹੋਊਗਾ।
ਇੱਕ, ਹਾਂਜੀ, ਇੱਕ ਪਚਾਸੀ, ਉਹ ਚੋਂ ਮਾਣ ਤਾਣ ਹੋ ਜੂ।
ਜਿਹੜਾ ਵੀ ਆਹ ਖੜਾ ਤਰਵੰਜਾ ਦਸ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਇਹ ਵੀ ਫਸਟ ਓਨਰ ਆ, ਸੋਹਣਾ, ਸਾਡੇ ਲੋਕਲ ਨੰਬਰ ਆ।
ਹੂੰ, ਅੱਛਾ,
ਹਾਂਜੀ, ਟਾਇਰ ਟੂਰ ਸਾਰਾ ਕੁਝ ਪਿਛਲੇ ਨਾਲ ਦੀ ਆ, ਮੁਰਲੇ ਵੱਡੇ ਪਵਾਏ ਹੋਏ ਇਹਨਾਂ ਨੇ, ਡੈਕ ਡੁੱਕ ਸਾਤਰੀ ਸਾਰਾ ਕੁਝ ਲੱਗਿਆ ਹੋਇਆ ਬਾਈ।
ਹੂੰ, ਠੀਕ ਹੈ,
ਇਹ ਛੇ ਲੱਖ ਪਚਾਨਵੇਂ ਹਜ਼ਾਰ ਕਹਿੰਦੇ ਆ ਭੱਟੀ ਸਾਹਿਬ, ਹੋਰ ਡਿਸਕਾਊਂਟ ਕਰ ਦਾਂਗੇ।
ਅਠਾਰਾਂ ਮਾਡਲ ਦਾ।
ਹਾਂਜੀ,
ਅੱਛਾ, ਕਿੰਨੇ ਕੁ ਦਾ ਛੱਡ ਦੋਗੇ ਮੈਨੂੰ ਐ ਥੋੜਾ
ਇਹ ਛੇ ਲੱਖ ਪਚੱਤਰ ਹਜ਼ਾਰ ਦਾ ਛੱਡ ਦਾਂਗੇ ਬਾਈ। ਹੋਰ ਵੀਹ ਚੱਕ ਤਾਂ ਹੋਰ ਚੱਕ ਦਾਂਗੇ, ਕੋਈ ਨਹੀਂ ਜ਼ਿਆਦਾ ਆ ਗਏ ਜੇ ਵੱਡੇ ਨੂੰ ਚੱਕ ਦਾਂਗੇ ਹੋਰ ਬਾਈ।
ਹੋਰ ਘਟਾ ਦੇ, ਬਰਥਡੇ ਅੱਜ ਤੇਰਾ। ਠੀਕ ਆ,
ਉੱਨੀ ਗਿਆਰਾਂ ਦਾ ਬਾਈ, ਕਿਤੇ ਫਿਰ ਉਦਾਂ ਵੀ ਨਾ ਬਾਈ ਕਿਤੇ ਰੋਜ਼ ਆ ਕਹਿਣ ਅੱਜ ਵੱਡੇ ਖਨੀ।
ਕੱਲੇ ਬਰਥਡੇ ਕਰਕੇ ਇਹ ਵੀਡੀਓ ਸਪੈਸ਼ਲ ਬਾਈ ਦੇ ਹੈਪੀ ਬਰਥਡੇ ਹੈਪੀ ਬਰਥਡੇ ਕਹਿ ਦਿਓ ਯਾਰ ਕਮੈਂਟਾਂ 'ਚ ਨਾਲੇ ਬਾਈ ਸੱਤੇ ਨੂੰ।
ਹਾਂ ਬਿਲਕੁਲ,
ਕਿਉਂ ਬਾਈ?
ਠੀਕ ਹੈ, ਤਾਂ ਧੰਨਵਾਦ ਬਾਈ, ਧੰਨਵਾਦ,
ਜਿੰਨਾ ਬਾਈ ਖੁਸ਼ ਹੋਈ ਜਾਊ, ਉਨੀ ਤੁਸੀਂ ਵੀਡੀਓ ਸ਼ੇਅਰ ਕਰੀ ਚੱਲੋਗੇ, ਉਨਾ ਫਾਇਦਾ ਹੋਈ ਜਾਊ।
ਉਹਨਾਂ ਫਾਇਦਾ ਹੋ ਜਾਊਗਾ ਬਿਲਕੁਲ।
ਆਈ ਦੀ ਡਿਟੇਲ ਦੱਸ ਦੇ ਫਿਰ ਬਾਈ ਬਣ ਕੇ।
ਇਹ ਬਾਈ ਦੋ ਹਜ਼ਾਰ ਨੌ ਮਾਡਲ ਆ, ਇਹ ਵੀ ਆਪਣੇ ਰਿਸ਼ਤੇਦਾਰਾਂ ਦਾ ਖੜਾ ਟਰੈਕਟਰ।
ਹਾਂ, ਅੱਛਾ, ਤਾਂ ਹੀ ਇਹਦੀ ਗਾਰੰਟੀ ਚੱਕਦੇ ਹੋ।
ਸਾਢੇ ਚਾਰ ਲੱਖ, ਹਾਂ ਸਾਢੇ ਚਾਰ ਲੱਖ ਡਿਮਾਂਡ ਕਰਦੇ ਆ, ਚਾਰ ਤੀਹ ਦਾ ਦੇ ਦਾਂਗੇ, ਹੋਰ ਵੀ ਕਰਾ ਦਾਂਗੇ ਡਿਸਕਾਊਂਟ, ਕੋਈ ਗੱਲ ਨਹੀਂ।
ਹਾਂ, ਚਾਰ ਤੀਹ ਦਾ ਨਹੀਂ ਯਾਰ, ਹਿਸਾਬ ਚ ਕਰ, ਹੋਰ ਕਰ ਇਹਦਾ ਹਿਸਾਬ ਚ।
ਹੋਰ ਚੱਕ ਦੇ ਪੰਜ ਹਜ਼ਾਰ ਘੱਟ ਕਰ ਦੇ, ਵੀਹ ਦਾ ਦੇ ਦਾਂਗੇ ਭੱਟੀ ਸਾਹਿਬ।
ਹੈਂ, ਚਾਰ ਸੌ ਵੀਹ ਮਾੜੀ ਹੁੰਦੀ ਹੈ, ਹੋਰ ਘੱਟ ਕਰ।
ਹੋਰ ਹੋਰ ਹਜ਼ਾਰ ਦੋ ਹਜ਼ਾਰ ਘੱਟ ਕਰ ਦਾਂਗੇ ਯਾਰ, ਚਾਰ ਪੰਦਰਾਂ ਦਾ ਦਵਾ ਦਾਂਗੇ, ਹੋਰ ਦੱਸ।
ਚਾਰ ਲੱਖ ਤੇ ਦਸ ਹਜ਼ਾਰ ਦਾ ਹੋ ਗਿਆ ਯਾਰ। ਆ ਜਾਓ ਕਰਾ ਫਟਾਫਟ ਆ ਜਾਓ।
ਚੱਲ ਦਸ ਦਾ ਦਵਾ ਦਾਂ, ਦਸ ਦਾ ਦਵਾ ਦਾਂਗੇ ਹੋਰ।
ਦੋ ਹਜ਼ਾਰ ਨੌ ਮਾਡਲ।
ਹਾਂਜੀ ਦਵਾ ਦਾਂ।
ਜਿਹੜਾ ਆ ਖੜਾ ਛੱਤੀ ਤੀਹ,
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਸਪੈਸ਼ਲ ਐਡੀਸ਼ਨ ਆ, ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ ਆ।
ਅੱਛਾ ਸਤਾਰਾਂ ਮਾਡਲ ਹੈ। ਓਕੇ, ਨੰਬਰ ਐਚ ਆਰ ਹੈ ਬਾਈ।
ਇਹ ਨੰਬਰ ਹਰਿਆਣਾ ਭੱਟੀ ਸਾਹਿਬ। ਹਾਂ, ਨੰਬਰ ਐਚ ਆਰ ਆ।
ਕੰਡੀਸ਼ਨ ਦਾ ਇਹ ਇਹ ਸਾਰਾ ਓਰੀਜਨਲ ਹੀ ਹੈ ਕੰਡੀਸ਼ਨ ਦਾ?
ਹਾਂ, ਨਾਲ ਦੇ ਟਾਇਰ ਆ, ਸੋਹਣਾ ਟਰੈਕਟਰ, ਸਾਰਾ ਓਰੀਜਨਲ ਆ ਬਾਈ, ਪੂਰਾ ਚੰਗਾ ਟਰੈਕਟਰ ਆ ਜੀ, ਪੂਰਾ ਚੰਗਾ।
ਚੱਲ ਚਲਾਵੇ ਦਾ ਕਿੰਨਾ ਕੁ ਘੈਂਟ ਆ? ਓਕੇ,
ਇਹ ਜਾਣੀ ਕਿ ਮੈਨੂੰ ਅਠਾਰਾਂ ਉੱਨੀ ਚ ਪੰਜਾਬ ਚ ਆ ਗਿਆ, ਤਾਂ ਹੀ ਬਚਿਆ ਹੋਇਆ ਸੋਹਣਾ ਟਰੈਕਟਰ ਪੂਰਾ।
ਅੱਛਾ, ਕੀ ਕੀ ਮਤਲਬ ਡਿਮਾਂਡ ਰੱਖਤੀ?
ਹਾਂਜੀ, ਇਹਦੀ ਪੰਜ ਪਚਾਸੀ ਕਹਿੰਦੇ ਆ ਭੱਟੀ ਸਾਹਿਬ, ਪੰਜ ਲੱਖ ਸੱਤਰ ਹਜ਼ਾਰ ਦਾ ਛੱਡ ਦਾਂਗੇ,
ਛੱਡੋਗੇ ਕਿੰਨੇ ਦਾ? ਪੂਰਿਆਂ ਦਾ ਹੋ ਜੂ ਸਾਢੇ ਪੰਜ ਦਾ?
ਸਾਢੇ ਪੰਜ ਦਾ ਦੇਖ ਲਾਂਗੇ ਮੌਕੇ ਤੇ, ਕੋਈ ਗੱਲ ਨਹੀਂ, ਦੇਖ ਲਾਂਗੇ ਬਾਈ।
ਹੈਂ, ਓਕੇ।
ਕੋਈ ਤੈਨੂੰ ਥੋੜੀ ਤੈਨੂੰ ਜਵਾਬ ਥੋੜੀ ਦਾ, ਉਹ ਲਈ ਜਾਣੀ ਜਾਂ ਐਨਓਸੀ ਲੈ ਕੇ ਦੇਵਾਂਗੇ ਜਦ।
ਐਚ ਐਚ ਪੀ ਤੇ ਲਾ ਕੇ ਦੇ ਦੋਗੇ? ਉਹ ਤਾਂ ਲਈ ਜਾਣੀ ਬਾਈ। ਜਿਹੜਾ ਆ ਖੜਾ ਚੁਰੰਜਾ ਜ਼ੀਰੋ ਪੰਜ,
ਇਹ ਬਾਈ ਮਾਡਲ ਆ ਬਾਈ, ਤੇਈ ਦੀ ਕਾਪੀ ਆ।
ਅੱਛਾ ਬਾਈ ਮਾਡਲ ਤੇਈ ਦੀ ਕਾਪੀ ਆ।
ਹਾਂ, ਗਿਆਰਾਂ ਸੌ ਘੰਟਾ ਚੱਲਿਆ। ਇਹ ਵੀ ਫਸਟ ਓਨਰ ਆ, ਸਾਡੇ ਲੋਕਲ ਪਟਿਆਲਾ ਨੰਬਰ ਆ।
ਟਾਇਰ ਇਹਦੇ ਨਾਲ ਦੇ ਨੇ ਮਗਰਲੇ ਦੇ ਨਾਲ ਦੇ?
ਟਾਇਰ ਨਾਲ ਦੇ ਆ ਜੀ, ਹਾਂਜੀ, ਚਾਰੇ ਟਾਇਰ ਨਾਲ ਦੇ ਆ ਜੀ।
ਅੱਛਾ, ਚਾਰੇ ਟਾਇਰ ਨਾਲ ਦੇ ਨੇ। ਗਿਆਰਾਂ ਸੌ ਘੰਟਾ ਚੱਲਿਆ, ਚੁਰੰਜਾ ਜ਼ੀਰੋ ਪੰਜ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਾਈ।
ਓਕੇ, ਕਨੋਪੀ ਲੱਗੀ ਹੋਈ ਹੈ ਇਹਦੇ, ਬੰਪਰ ਉੱਪਰ ਹੈਗਾ ਕਿ ਹੈ ਨਹੀਂ ਕਾਈ?
ਹੈ ਇਹਦੇ ਵੇਟ ਆ ਨਾਲ ਬਾਈ, ਮੂਰੇ ਚੁੱਲ੍ਹਾ ਜਿਹਾ ਲੈ ਕੇ ਆਉਣਾ ਸੀ, ਉਹ ਨਹੀਂ ਚੱਕ ਕੇ ਲੈ, ਮੂਰੇ ਪੰਜ ਪਲੇਟਾਂ ਟੰਗ ਕੇ ਦੇਵਾਂਗੇ।
ਅੱਛਾ, ਨਾਲ ਵੇਟ ਦਵਾਂਗੇ ਆਪਾਂ। ਓਕੇ, ਟਾਂਕੇ ਦਵਾਂਗੇ।
ਹਾਂ ਹਾਂ, ਟੰਗ ਕੇ ਦੇਵਾਂਗੇ ਬਾਈ।
ਕਿ ਕਿੰਨੇ ਦਾ ਬਣੂਗਾ ਇਹ ਟਰੈਕਟਰ?
ਇਹਦੀ ਡਿਮਾਂਡ ਆਪਾਂ ਸਾਢੇ ਦਸ ਕਰਦੇ ਹਾਂ ਭੱਟੀ ਸਾਹਿਬ, ਪੰਜਾਹ ਹਜ਼ਾਰ।
ਦਸ ਲੱਖ ਤੇ ਪੰਜਾਹ ਹਜ਼ਾਰ। ਲੋਨ ਕਿੰਨੇ ਦਾ ਹੋਊ ਇਹਦੇ ਉੱਪਰ?
ਲੋਨ ਇਹਦੇ ਤੇ ਹੋ ਜੂ ਸਾਢੇ ਅੱਠ ਨੌ ਦਾ, ਸਾਢੇ ਅੱਠ ਦਾ ਤਾਂ ਹੋ ਜਾਊਗਾ।
ਸਾਢੇ ਅੱਠ ਲੱਖ ਦਾ ਲੋਨ ਹੋ ਜੂ।
ਹਾਂ ਜੀ, ਲੋਨ ਹੋ ਜਾਊਗਾ ਸਾਢੇ ਦਸ, ਦੋ ਕੁ ਲੱਖ ਰੁਪਏ ਜਣੀ ਲਾ ਲਓ ਚਾਹੀਦਾ।
ਮੰਗਿਆ ਕਿੰਨਾ? ਸਾਢੇ ਦਸ। ਜਮਾ ਲਾਸਟ ਕਿੰਨੇ ਦਾ ਦੇ ਦੋਗੇ?
ਲਾਸਟ ਹੋਰ ਦੇ ਦਾਂਗੇ ਦਸ ਲੱਖ ਵੀਹ ਕੁ ਹਜ਼ਾਰ ਦਾ ਦੇ ਦਾਂਗੇ, ਕਰ ਦਾਂਗੇ ਮੌਕੇ ਤੇ ਜੇ ਕੋਈ ਆ ਗਿਆ, ਕੋਈ ਚੱਕਰ ਨਹੀਂ।
ਪੂਰੇ ਦਸ ਲੱਖ ਦਾ ਬਣ ਜੂ। ਠੀਕ ਆ, ਐ ਨਹੀਂ ਪਤਾ ਕੱਲ ਨੂੰ ਬਰਥਡੇ ਇਹਦੇ ਵਿੱਚੋਂ ਵੀ ਮਾਨਤਾਨ ਹੋ ਜੇ।
ਤੁਹਾਨੂੰ ਮਹਾਰਾਜ ਜਵਾਬ ਥੋੜੀ ਦੇਣਾ, ਤੁਹਾਨੂੰ ਜਵਾਬ ਥੋੜੀ ਦੇਣਾ।
ਜਿਹੜਾ ਆ ਖੜਾ ਵੀ ਸੱਠ।
ਇਹ ਦੋ ਹਜ਼ਾਰ ਪੰਜ ਮਾਡਲ ਆ ਜੀ, ਇਹ ਵੀ ਦੇਖ ਲਓ, ਸੋਹਣਾ ਟਰੈਕਟਰ ਪੂਰਾ, ਇਹ ਵੀ ਸਾਰਾ ਓਰੀਜਨਲ ਹੀ ਆ ਟਰੈਕਟਰ ਬਾਈ, ਚੰਗਾ ਪੂਰਾ ਡੀਲਕਸ ਟਰੈਕਟਰ ਆ।
ਹੂੰ, ਠੀਕ ਹੈ ਜੀ। ਕੀ ਨੰਬਰ ਪੰਜਾਬ?
ਹਾਂ ਜੀ, ਗੇਰਾਂ ਗੂਰਾਂ ਚ ਪੀਟੀਓ ਆ।
ਕਿੰਨੇ ਦਾ ਬਣੂ ਇਹ? ਹੂੰ,
ਇਹਦਾ ਆਪਾਂ ਕਹਿੰਦੇ ਆ ਦੋ ਲੱਖ ਪੈਂਹਠ ਕੁ ਹਜ਼ਾਰ, ਦੋ ਲੱਖ ਢਾਈ ਦਾ ਦੇ ਦਾਂਗੇ ਬਾਈ।
ਡਬਲ ਕਲੱਚ ਵਾਲਾ ਇਹ?
ਹਾਂ, ਡਬਲ ਕਲੱਚ ਆ, ਗੇਰਾਂ ਚ ਪੀਟੀਓ ਆ, ਪੂਰਾ ਸੋਹਣਾ ਟਰੈਕਟਰ ਆ, ਹਾਈ ਲਿਫਟ ਵਾਲਾ ਟਰੈਕਟਰ ਆ।
ਹੂੰ, ਓਕੇ। ਅੱਛਾ, ਮਾਡਲ ਪੰਜ।
ਹਾਂਜੀ, ਮਾਡਲ ਪੰਜ ਆ ਬਾਈ, ਪੂਰਾ ਚੰਗਾ ਟਰੈਕਟਰ ਆ ਬਾਈ।
ਓਕੇ, ਠੀਕ ਹੈ।
ਹਾਂਜੀ
ਤੇ ਅੱਗੇ ਖੜੇ ਨੇ ਸਵਰਾਜ, ਧਰਮਿਕ ਕਤਾਰ ਤਾਂ ਬਾਹਲੀ ਲੰਮੀ ਆ।
ਹਾਂ, ਸਵਰਾਜ ਆ ਗਈ ਜੀ, ਅੱਠ ਮਾਡਲ ਆ ਬਾਈ, ਇਹ ਵੀ ਚੰਗਾ ਪੂਰਾ, ਥ੍ਰੀ ਸਟਾਰ, ਸਾਡੇ ਲੋਕਲ ਨੰਬਰ ਹੈ ਇਹ ਵੀ।
ਤੇ ਆ ਆਈ ਦੀ ਡਿਟੇਲ ਦੱਸੀ ਬਾਈ। ਅੱਛਾ, ਲੋਕਲ ਫਤਿਹਗੜ੍ਹ ਸਾਹਿਬ ਦਾ ਕਿ ਇੱਥੋਂ ਦਾ?
ਹਾਂਜੀ, ਸਾਡੇ ਪਟਿਆਲੇ ਦਾ ਜੀ।
ਪਟਿਆਲਾ? ਪਟਿਆਲੇ ਦਾ।
ਹਾਂਜੀ, ਮੁਰਲੇ ਟਾਇਰ ਤਾਂ ਨਵੇਂ ਵਰਗੇ ਨੇ, ਪਿਛਲੇ ਲਾ ਲਓ ਅੱਧੇ ਕੁ ਨੇ।
ਹੂੰ,
ਸਾਰਾ ਟਰੈਕਟਰ ਓਰੀਜਨਲ ਧਰਮ ਦਿਖਾ ਦੇ ਚਾਹੇ, ਸੋਹਣਾ ਟਰੈਕਟਰ ਬਾਈ।
ਅੱਛਾ, ਚੱਲ ਚੱਲਿਆ ਕਿੰਨੇ ਇਹਦਾ?
ਹਾਂਜੀ, ਪੰਜ ਪੰਜ ਸੌ ਚਾਲੀ ਚੱਕਰ ਵਾਲਾ, ਤੇਲ ਬ੍ਰੇਕਾਂ ਵਾਲਾ।
ਸੇਜਰੀ ਹੈ ਇਹ?
ਹਾਂਜੀ, ਛੇ ਝੀਰੀ ਵਾਲਾ।
ਓਕੇ,
ਇਹਦੀ ਡਿਮਾਂਡ ਕਰਦੇ ਆ ਦੋ ਲੱਖ ਪਚਾਨਵੇਂ ਹਜ਼ਾਰ ਭੱਟੀ ਸਾਹਿਬ।
ਦੋ ਲੱਖ ਪਚਾਨਵੇਂ ਹਜ਼ਾਰ।
ਹਾਂਜੀ,
ਦੋ ਸੌ ਪਚਾਨਵੇਂ ਸਿੱਧੂ ਮੂਸੇ ਵਾਲੇ ਦਾ ਗੀਤ ਆਇਆ ਸੀ ਹਨਾ?
ਗੀਤ ਹੈ ਸੀ, ਦੋ ਪਚਾਸੀ ਦਾ ਦੇ ਦਾਂਗੇ ਜੀ, ਹੋਰ ਕਰ ਦਾਂਗੇ ਮਾੜਾ ਮੋਟਾ, ਕੋਈ ਗੱਲ ਨਹੀਂ ਬਾਈ, ਕਰ ਦਾਂਗੇ।
ਹੋਰ ਕਰ ਮਾਨਤਾਨ ਥੋੜਾ ਜਿਹਾ ਹੈਂ।
ਅੱਸੀ ਅੱਸੀ ਦਾ ਦੇ ਦਾਂਗੇ, ਹੋਰ ਦੱਸ।
ਜੇ ਕਿਸੇ ਸੱਜਣ ਨੇ ਆਉਣ ਨਾ, ਦੋ ਲੱਖ ਅੱਸੀ ਹਜ਼ਾਰ।
ਹਾਂਜੀ,
ਜੇ ਕਿਸੇ ਸੱਜਣ ਨੇ ਕਹਤਾ ਸੱਤੇ ਬਈ ਹੈਪੀ ਬਰਥਡੇ, ਫੇਰ ਕਿੰਨੇ ਦਾ ਬਣ
ਫਿਰ ਜਿੰਨੇ ਦਾ ਮਰਜ਼ੀ ਲੈ ਜਾਣਾ, ਫਿਰ ਕੋਈ ਗੱਲ ਨਹੀਂ ਹੈਗੀ ਬਾਈ, ਫਿਰ ਕੋਈ ਗੱਲ ਨਹੀਂ, ਫਿਰ ਜਿੰਨੇ ਦਾ ਕੇਕ ਬਦਲੇ ਟਰੈਕਟਰ ਦੇ ਦਾਂਗੇ ਬਾਈ।
ਹੈ? ਫਿਰ ਕੇਕ ਕੇਕ ਦੇ ਬਦਲੇ ਟਰੈਕਟਰ ਹੈ।
ਨਾ ਫਿਰ ਨਹੀਂ ਕਮਾਵਾਂਗੇ ਬਾਈ ਇੱਕ ਚੋਂ, ਤਾਂ ਵੀ ਕੋਈ ਗੱਲ ਨਹੀਂ, ਲੱਗਿਆਂ ਚ ਦੇ ਦਾਂਗੇ, ਕੋਈ ਗੱਲ।
ਅੱਛਾ ਜੀ, ਲੱਗਿਆਂ ਜੀ ਦੇ ਦਾਂਗੇ ਫਿਰ ਤਾਂ। ਤੇ ਜਿਹੜਾ ਆ ਖੜਾ ਛੱਤੀ ਤੀਹ ਬਈ?
ਇਹ ਛੱਤੀ ਤੀਹ ਬਾਈ ਜੀ, ਇਹ ਵੀ ਪੀ ਬੀ ਗਿਆਰਾਂ ਨੰਬਰ ਆ, ਪੰਦਰਾਂ ਮਾਡਲ ਆ, ਸੋਲਾਂ ਦੀ ਕਾਪੀ ਆ, ਤੇ ਡੈਕ ਡੁੱਕ ਲੱਗਿਆ ਹੈ B M W ਵਾਲੇ ਦਾ, ਤੇ ਘੋੜਾ ਬੰਪਰ ਲੱਗਿਆ ਹੈ।
ਹੂੰ, ਠੀਕ ਆ। ਹੂੰ, ਓਕੇ।
ਸਾਰਾ ਟਰੈਕਟਰ ਓਰੀਜਨਲ ਆ, ਸੋਹਣਾ ਟਰੈਕਟਰ ਆ ਪੂਰਾ ਬਾਈ।
ਅੱਛਾ, B M W ਦਾ।
ਹਾਂਜੀ, ਪੂਰਾ ਚੰਗਾ ਟਰੈਕਟਰ ਆ ਬਾਈ।
ਅੱਛਾ, ਪਝੱਤਰ ਚੌਵੀ ਨੰਬਰ, ਪੰਦਰਾਂ ਰਜਿਸਟਰ, ਸੋਲਾਂ ਟਰੈਕਟਰ ਹੈ।
ਹਾਂਜੀ। ਹਾਂਜੀ। ਹਾਂਜੀ।
ਕਿੰਨੇ ਚ ਬਣੂ ਬਾਈ ਇਹ?
ਪੰਜ ਪਚਾਸੀ ਡਿਮਾਂਡ ਕਰਦੇ ਆ ਆਪਾਂ, ਲਾ ਲਓ ਪੰਜ ਲੱਖ ਸੱਤਰ ਕੁ ਹਜ਼ਾਰ ਦਾ ਦੇ ਦਾਂਗੇ ਬਾਈ।
ਹੂੰ ਉਹ ਉਹ ਟਰੈਕਟਰ ਕਿੰਨੇ ਦਾ ਤੱਕਿਆ ਦੀ ਉਹਨੇ ਦੀ ਫਿਰ ਇਹਨੂੰ ਕਰਦੇ।
ਸਾਢੇ ਪੰਜ ਦਾ ਹੀ।
ਹਾਂ ਠੀਕ ਆ, ਚੱਕੋ ਬਈ।
ਚੱਲ ਦੇ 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 ਦਾਂਗੇ।
ਜਿਹੜਾ ਆ ਖੜਾ ਅੱਠ ਸੌ ਪਚਵੰਜਾ।
ਇਹ ਸੋਲਾਂ ਮਾਡਲ ਆ ਜੀ, ਪੰਦਰਾਂ ਮਾਡਲ ਆ, ਪੰਦਰਾਂ ਦੇ ਲਾਸਟ ਦਾ, ਬਾਰ੍ਹਵੇਂ ਮਹੀਨੇ ਦਾ, ਸੋਲਾਂ ਦੀ ਕਾਪੀ ਆ।
ਹੂੰ ਠੀਕ ਆ।
ਇਹ ਵੀ ਪੀ ਵੀ ਗਿਆਰਾਂ ਨੰਬਰ ਆ ਜੀ, ਨਾਲ ਦੇ ਟਾਇਰ ਨੇ ਚਾਰੇ ਭੱਟੀ ਸਾਹਿਬ।
ਅਸੀਂ ਚੱਲਿਆ ਫਿਰ ਕਿੰਨਾ ਹੋਇਆ ਬਈ?
ਪੂਰਾ ਚੰਗਾ ਟਰੈਕਟਰ ਆ, ਸਤਾਈ ਸੌ ਘੰਟਾ ਓਰੀਜਨਲ ਚੱਲਿਆ ਹੈ।
ਸਤਾਈ ਸੌ ਘੰਟਾ।
ਕਲੱਚ ਪਲੇਟ ਦੇਖ ਲੈ, ਹਜੇ ਤੱਕ ਖੁੱਲੀ ਨਹੀਂ ਹੋਈ ਭਾਈ, ਨਾ ਕੋਈ ਪੰਪ ਪੰਪ ਨੂੰ ਚਾਬੀ ਆ।
ਧਰਮੇ ਚੈੱਕ ਕਰਵਾ ਦੇ। ਹੂੰ
ਸਾਰਾ ਟਰੈਕਟਰ ਸੋਹਣਾ ਪੂਰਾ ਬਾਈ।
ਓਕੇ।
ਮਗਰਾਡਾਂ ਤੇ ਥੋੜੀ ਟੱਚਿੰਗ ਹੈਗੀ ਆ ਵੀਰੇ, ਅਸੀਂ ਕਰਾਈ ਆ।
ਅੱਛਾ, ਮਗਰਾੜਾਂ ਤੇ ਟੱਚਿੰਗ ਹੈਗੀ ਆ।
ਹਾਂ ਹੈਗਾ ਤੀ ਝਰੀਟਾ ਝਰੂਟਾਂ ਜਿਹੀਆਂ ਸੀ।
ਸੌ ਦਾ ਬਾਡੀ ਲਾਈਨ ਤਾਂ ਸਾਰਾ ਓਰੀਜਨਲ ਹੈ।
ਮੈਂ ਕਿਹਾ ਜਮੇ ਹੀ ਮੂਹਰੇ, ਹੋਰ ਕਿਤੇ ਨਹੀਂ ਕਲਮ। ਮਗਰਾਡਾਂ ਦੀ ਟੱਚਿੰਗ।
ਪਾਰਟੀ ਫਾਸਟ ਆ ਹੈ।
ਹਾਂ ਜੀ, ਪਾਰਟੀ ਸ਼ਾਇਦ ਸੈਕਿੰਡ ਹੋਊਗਾ ਬਾਈ।
ਅੱਛਾ, ਕਿ ਕੀ ਡਿਮਾਂਡ ਰੱਖਦੀ?
ਹਾਂਜੀ। ਡਿਮਾਂਡ ਇਹਦੀ ਆਪਾਂ ਕਰਦੇ ਹਾਂ ਚਾਰ ਪਚਾਸੀ, ਪਚਾਸੀ ਹਜ਼ਾਰ ਤੇ ਚਾਰ ਪਚੱਤਰ ਕੁ ਦਾ ਦੇ ਦਾਂਗੇ, ਹੋਰ ਕਰ ਦਾਂਗੇ ਘੱਟ।
ਚਾਰ ਲੱਖ ਪਚਾਸੀ ਹਜ਼ਾਰ ਹੋ ਜੂ ਇਹ ਵੀ ਉਨੇ ਚ ਡਨ ਚ ਸਾਢੇ ਚਾਰ ਦਾ।
ਕਰ ਦਾਂ ਕਰ ਦਾਂਗੇ, ਹੋਰ ਦੱਸ।
ਚੱਕੋ ਓਏ ਸਾਢੇ ਚਾਰ ਦਾ ਬਈ। ਜਿਹੜਾ ਆ ਜਿਹੜਾ
ਤੂੰ ਖੁਸ਼ ਰਹਿ, ਤੂੰ ਨਾ ਨਾਰਾਜ਼ ਹੋ ਜੀ ਸਾਡੇ ਨਾਲ, ਬਾਕੀ ਤਾਂ ਗੱਲਾਂ ਦੀਆਂ ਗੱਲਾਂ।
ਹਾਂ ਆਹ ਕਿੰਨੇ ਦਾ ਬਣੂ? ਪੰਜਾਹ ਪੰਜਾਹ ਡੀ ਕਿੰਨਾ ਮਾਡਲ ਆ?
ਇਹ ਟਰੈਕਟਰ ਤੇਰਾਂ ਮਾਡਲ ਆ ਬਾਈ ਜੀ।
ਹਾਂ
ਇਹ ਤਾਂ ਝੂਠ ਬੋਲਣ ਵਾਲਾ ਹੀ ਕੰਮ ਆ, ਖਾਨੀ ਕਿੰਨੇ ਦਾ ਦੇ ਦਈਏ। ਮਾੜੀ ਮੋਟੀ ਟੱਚਿੰਗ ਹੈਗੀ ਆ ਬਾਈ ਪਹਿਲਾਂ, ਤੈਨੂੰ ਪਤਾ ਆਪਾਂ ਦੱਸ ਦਿੰਦੇ ਆ ਭੱਟੀ ਸਾਹਿਬ, ਕਿਉਂਕਿ ਬੰ- ਹਾਂ ਜੀ ਵੀਰੇ, ਬੰਦੇ ਨੇ ਆਉਣਾ, ਲਾ ਲਾ ਕੋਈ ਬਠਿੰਡੇ ਤੋਂ ਆਉਂਦਾ, ਉਹਦਾ ਦੋ ਹਜ਼ਾਰ ਪੱਚੀ ਸੌ ਦਾ ਤੇਲ ਫੁੱਕ ਜਾਣਾ ਬਾਈ, ਹਜ਼ਾਰ ਪੰਦਰਾਂ ਸੌ ਊਂ ਬੰਦੇ ਦਾ ਖਰਚਾ ਹੋ ਜਾਂਦਾ, ਜਿਹੜਾ ਟਾਈਮ ਆ ਉਹਦੀ ਕੋਈ ਮੁੱਲ ਹੀ ਨਹੀਂ ਹਨਾ ਜਿਹੜਾ ਖਰਾਬ ਹੋ, ਫਿਰ ਅਗਲਾ ਜਾਂਦਾ ਸਾਨੂੰ ਗਾਲਾਂ ਕੱਢਦਾ ਜਾਊ, ਕੀ ਫਾਇਦਾ ਬਾਈ ਇੰਨੀ ਦੂਰੋਂ ਆਊਗਾ।
ਹੈਗੀ ਆ ਮੈਨੂੰ। ਨਹੀਂ ਨਹੀਂ, ਇਹ ਇਹ ਦੱਸਾਂ, ਇਹ ਤੁਹਾਡੇ 'ਚ ਇਹ ਵਧੀਆ ਗੱਲ ਆ ਬਈ ਜਿਹੜਾ ਤੁਸੀਂ ਦੱਸਦੇ ਹੋ ਹਨਾ। ਹਾਂ ਹੂੰ ਬਿਲਕੁਲ, ਹਾਂ ਸਹੀ ਗੱਲ ਆ ਮਹਾਰਾਜ।
ਆਪਣਾ ਉਹ ਕੰਮ ਨਹੀਂ ਹੈਗਾ, ਆਪਾਂ ਪਹਿਲਾਂ ਹੀ ਦੱਸ ਦੇਣਾ। ਬਾਕੀ ਜੇ ਕੋਈ ਹੋਰ ਕਸਟਮਰ ਸਾਨੂੰ ਫੋਨ ਕਰਕੇ ਪੁੱਛ ਲੈਂਦਾ, ਫਿਰ ਅਸੀਂ ਜਮੇ ਹੀ ਦੱਸ ਦਿੰਦੇ ਆ ਵੀ ਆਹ ਚੀਜ਼ ਹੋਈ ਹੋਈ ਆ ਵੀਰੇ, ਇੰਨੇ ਟਾਇਰ ਨੇ ਸਾਰੇ, ਉਹ ਨਹੀਂ ਆਪਾਂ ਰੱਖਦੇ ਪਹਿਲਾਂ, ਉਹ ਆਪਾਂ ਦੱਸ ਦਿੰਦੇ ਹਾਂ।
ਹਾਂ ਠੀਕ ਆ। ਨਹੀਂ ਵਧੀਆ ਯਾਰ ਇਹ ਚੀਜ਼ ਹਨਾ।
ਇਸੇ ਕਰਕੇ ਚਲੋ ਸ਼ਾਇਦ ਆਪਣਾ ਵਧੀਆ।
ਚਲੋ ਮਿਹਨਤ ਤਾਂ ਹਰੇਕ ਬੰਦਾ ਹੀ ਕਰਦਾ ਯਾਰ, ਮਿਹਨਤ ਸੱਚੀ ਸੁੱਚੀ ਕੀਤੀ ਜਾਵੇ, ਦੱਸ ਕੇ ਕੀਤੀ ਜਾਵੇ।
ਹਾਂ ਹਾਂ ਬਿਲਕੁਲ, ਮਾੜਾ ਮੋਟਾ ਸਾਨੂੰ ਕਰਨਾ ਪੈਂਦਾ, ਆਪਾਂ ਦੱਸ ਦਿੰਦੇ ਆ ਵੀ ਆਹ ਇਹਦਾ ਹੋਇਆ ਹੋਇਆ।
ਹੂੰ ਠੀਕ ਆ। ਤੇ ਬਾਈ ਮੈਨੂੰ ਇਹ ਦੱਸਿਓ ਮਾਡਲ ਕਿੰਨਾ ਦੀ ਹੈ? ਤੇਰਾਂ, ਨੰਬਰ ਪੰਜਾਬ ਹੈ।
ਮਾਡਲ ਤੇਰਾਂ, ਨੰਬਰ ਪੰਜਾਬ ਆ, ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਆ।
ਓਕੇ। ਤੇ ਹੂੰ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਇਹਦੀ?
ਹਾਂਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਪਚਾਸੀ ਕੁ ਪੈਸੇ, ਅੱਸੀ ਪਝੱਤਰ ਅੱਸੀ ਪੈਸੇ ਲਾ ਲਓ।
ਓਕੇ। ਇਹ ਇਹ ਆਪਣੇ ਹੈਗਾ ਕਿੰਨੀਆਂ ਸਪੀਡਾਂ 'ਚ ਇਹ?
ਚੱਲ ਚਲਾਵੇ ਦਾ ਪੂਰਾ ਸੋਹਣਾ, ਇਹਦਾ ਟੂ ਸਪੀਡ ਹੀ ਹੁੰਦਾ ਬਾਈ ਇਹ।
ਟੂ ਸਪੀਡ 'ਚ ਹੀ ਹੁੰਦਾ ਪੰਜਾਹ ਡੀ।
ਹਾਂ, ਡਬਲ ਪੀਟੀਓ ਹੁੰਦਾ ਇਹ।
ਓਕੇ।
ਇਹ ਬਿਨਾਂ ਟਰਬੋ ਵਾਲਾ ਟਰੈਕਟਰ ਆ।
ਕਿੰਨੇ ਦਾ ਬਣੂਗਾ ਇਹ?
ਇਹ ਬਣੂ ਆਪਾਂ ਦੇ ਦਾਂਗੇ ਭੱਟੀ ਸਾਹਿਬ ਤਿੰਨ ਪਝੱਤਰ ਕਹਿੰਦੇ ਆ, ਹੋਰ ਤਿੰਨ ਪੈਂਹਠ ਦਾ ਦੇ ਦਾਂਗੇ।
ਅੱਛਾ, ਜਾਣੀ ਕਿ ਸਾਢੇ ਤਿੰਨ ਲੱਖ ਦਾ ਦੇ ਦੋਗੇ?
ਹੁਣ ਇਹ ਵੀ ਨਾ ਕਹਿ ਦੇ ਵੀ ਉਹਨੇ ਦਾ ਹੀ ਹੋ ਜੂ, ਸਾਢੇ ਤਿੰਨ ਦਾ ਵੀ ਦੇ ਦਾਂਗੇ, ਕੋਈ ਪੈਸਾ ਲਾਉਣ ਦੀ ਲੋੜ ਨਹੀਂ ਜਾ ਕੇ ਬੰਦੇ ਨਾ, ਜਮਾ ਵੀ ਨਹੀਂ।
ਸਾਢੇ ਤਿੰਨ ਲੱਖ ਦਾ ਦੋਗੇ ਹਨਾ? ਅੱਛਾ ਜਾ ਕੇ ਉਹ ਮਤਲਬ ਕੰਮ ਕੁਮ ਘੈਂਟ ਆ।
ਪੂਰਾ ਚੰਗਾ, ਪੂਰਾ ਚੰਗਾ ਟਰੈਕਟਰ।
ਜਿਹੜਾ ਆਹ ਖੜਾ ਤਰਵੰਜਾ ਦਸ,
ਇਹ ਦਸ ਮਾਡਲ ਆ ਜੀ, ਇਹ ਵੀ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਪੀਟੀਓ, ਖੁੱਲਦਾ ਹਿੱਸਾ ਆ, ਛਤਰੀ ਕਨੋਪੀ ਲੱਗੀ ਹੋਈ ਆ, ਚੱਲ ਚਲਾਵੇ ਦਾ ਪੂਰਾ ਚੰਗਾ ਟਰੈਕਟਰ।
ਅੱਛਾ ਇਹ ਦਸ ਮਾਡਲ ਆ, ਖੋਲ੍ਹਦੇ ਹਿੱਸੇ ਵਾਲਾ ਹੈ। ਹੂੰ ਹੂੰ ਠੀਕ ਆ।
ਹਾਂਜੀ।
ਨੰਬਰ ਪੰਜਾਬ ਹੈ।
ਨੰਬਰ ਪੰਜਾਬ ਆ।
ਇਹ ਕਿੰਨੇ ਦਾ ਬਣੂ?
ਇਹ ਆਪਾਂ ਮੰਗੀ ਦਾ ਤਾਂ ਪੰਜ ਪੰਦਰਾਂ ਵੀ ਜਾਂਦੇ ਸੀ, ਪੰਜ ਵੀ ਜਾਂਦੇ ਆ, ਇਹ ਹੁਣ ਜਾਣੀ ਘਟਾਤਾ ਸੀ, ਚਾਰ ਪਚਾਸੀ ਦਾ ਕਹਿੰਦੇ ਆ ਦੇ ਦਾਂਗੇ।
ਹੂੰ ਚਾਰ ਲੱਖ ਪਚਾਸੀ ਹਜ਼ਾਰ ਦਾ।
ਹਾਂ, ਹੋਰ ਕਰ ਦਾਂਗੇ, ਪਝੱਤਰ ਦਾ ਦੇ ਦਾਂਗੇ।
ਹੋਰ ਕਰ ਦੇ ਮਾਨਤਾਨ ਹੁਣ,
ਹੋਰ ਦੱਸ, ਹੁਣ ਤਾਂ ਦੇਣ ਵਾਲੀ ਉਹ ਗੱਲ ਆ ਹੈਂ, ਹੋਰ ਵੀ ਕਰ ਦਾਂਗੇ, ਹੋਰ ਦੱਸ, ਜ਼ਿਆਦਾ ਆ ਕੇ ਹੋਰ ਕਰ ਦਾਂਗੇ, ਮੁੜਨਾ ਨਹੀਂ ਦਿੰਦੇ, ਦੇ ਦਾਂਗੇ ਜਿੰਨੇ ਦਾ ਵੀ ਹੋਇਆ।
ਹੋਰ ਵੀ ਕਰ ਦੇ, ਹੋਰ ਵੀ ਕਰ ਦੇ ਹੈਂ। ਚੱਕੋ ਮਿੱਤਰੋ,
ਹੋਰ ਦੱਸ।
ਗੱਲ ਪਤਾ ਕੀ ਆ, ਤੁਹਾਨੂੰ ਮੈਂ ਇੱਕ ਤੁਹਾਡਾ ਫਾਇਦਾ ਕਰਾਂ।
ਚੁੱਪ ਕਰਕੇ ਆਉਣ ਸਾਰ ਬਾਈ ਨੂੰ ਕਹਿ ਦਿਓ ਕਦੇ ਸੱਤੇ ਬਾਈ ਹੈਪੀ ਬਰਥਡੇ, ਅੱਜ ਬਾਈ ਦਾ ਹੈਗਾ ਜਨਮ ਦਿਨ, ਤੇ ਬਸ ਕੇਕ ਲਿਆਉਂਗੇ ਆਉਂਦੇ ਹੋਏ ਯਾਰ, ਤੁਸੀਂ ਮੁੜਦੇ ਨਹੀਂ ਟਰੈਕਟਰ ਲੈਣ ਕਹਿੰਦੇ ਹੋ।
ਮੋੜਦੇ ਆਪਾਂ ਉੱਦਾਂ ਵੀ ਨਹੀਂ ਹੈਗੇ ਛੇਤੀ।
ਜਿੱਥੇ ਆ ਗਿਆ ਲਾਸਟ ਤੇ ਉੱਥੇ ਮੈਨੂੰ ਫੋਨ ਲਾ ਦਿਓ, ਬਸ ਹੋਰ ਤੁਹਾਡਾ ਫਾਇਦਾ ਮੈਂ ਕਰਾ ਦੂੰ।
ਬਸ ਬਸ ਬਸ, ਬਿਲਕੁਲ।
ਠੀਕ ਆ, ਜਿੰਨਾ ਰੇਟ ਤੁਸੀਂ ਸੋਚ ਲਓਗੇ ਓਨੇ ਚ ਟਰੈਕਟਰ ਦਵਾ ਦਾਂਗੇ। ਮੰਗਣ ਨੂੰ ਕੁਛ ਮਰਜ਼ੀ ਮੰਗੀ ਜਾਵੇ, ਪਰ ਆਉਣਾ ਤੁਸੀਂ ਨੇ ਕਿੱਥੇ ਆ? ਇਸ ਟਾਈਮ ਨਾ ਅਸੀਂ ਦਿੱਤੂਪੁਰ ਜੱਟਾਂ ਦੇ ਵਿੱਚ ਖੜੇ ਆ। ਇਹ ਦਿੱਤੂਪੁਰ ਜੱਟਾਂ ਭਾਦਸੋਂ ਤੋਂ ਪਟਿਆਲਾ ਰੋਡ ਤੇ ਹਨਾ।
ਪਟਿਆਲਾ ਰੋਡ ਤੇ ਪੈਂਦਾ, ਹਾਂਜੀ ਬਿਲਕੁਲ। ਨਾਭਾ ਵੀ ਨੇੜੇ ਹੀ ਆਪਾਂ ਨੂੰ, ਸਰਹੰਦ ਵੀ, ਖੰਨਾ ਵੀ, ਪਟਿਆਲਾ ਵੀ, ਜਿੱਧਰ ਦੀ ਮਰਜ਼ੀ ਆ।
ਹਾਂ ਹੂੰ ਓਕੇ। ਤੇ ਬਾਕੀ ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤੇ, ਫਟਾਫਟ ਡਾਇਲ ਕਰੋ ਯਾਰ, ਦਿਨ ਅੱਜ ਦਾ ਹੀ ਆ, ਬਸ ਅੱਜ ਹੈਪੀ ਬਰਥਡੇ ਆ ਤੇ ਅੱਜ ਮੇਲਾ ਲੁੱਟੋ ਕਰਾਂ।
ਧੰਨਵਾਦ ਜੀ।